ਰਾਤ ਕੋਈ 8:30 ਵਜੇ ਦੇ ਕਰੀਬ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਔਡੀ ਗੱਡੀ ਨੇ ਜਿਹੜਾ ਹੈ ਇੱਕ ਈ ਰਿਕਸ਼ਾ ਨੂੰ ਹਿੱਟ ਕੀਤਾ ਸੀ, ਜਿਹਦੇ ਵਿੱਚ ਪੰਜ ਬੰਦੇ ਸਵਾਰ ਸੀਗੇ ਔਰ ਜਿਹਦੇ ਵਿੱਚ ਚਾਰ ਬੰਦਿਆਂ ਦੀ ਹੁਣ ਤੱਕ ਜਿਹੜੀ ਆ ਮੌਕੇ ਤੇ ਜਿਹੜੀ ਆ ਕੁਝ ਦੀ ਮੌਕੇ ਤੇ ਮੌਤ ਹੋ ਗਈ ਸੀ ਔਰ ਟੋਟਲ ਪੰਜਾਂ ਦੇ ਵਿੱਚੋਂ ਚਾਰ ਬੰਦਿਆਂ ਦੀ ਜਿਹੜੀ ਆ ਮੌਤ ਹੋ ਗਈ ਆ। ਸ਼ੋਰਟੀ ਮਤਲਬ ਇਹ ਚਾਰਾਂ ਬੰਦੇ ਦੀ ਸ਼ੋਰਟੀ ਆ ਵੀ ਸ਼ੋਰਟੀ ਉਹਨਾਂ ਦੀ ਮੌਤ ਹੋ ਗਈ, ਇੱਕ ਬੰਦਾ ਬਚਿਆ ਅਜੇ ਤੱਕ। ਔਰ ਪੁਲਿਸ ਨੇ ਸਾਨੂੰ ਇਹੀ ਇੰਸ਼ੋਰੈਂਸ ਦਿੱਤੀ ਆ ਵੀ 304 ਦੀ FIR ਦਰਜ ਅਸੀਂ ਕਰ ਦਿੱਤੀ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਕਹਿੰਦੇ ਥਾਣਾ ਮਕਸੂਦਾਂ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਕਦੇ ਪਰਚਾ 304 ਦਾ ਦਰਜ ਨਹੀਂ ਹੋਇਆ ਹੋਣਾ। ਔਰ ਬਟ ਜਿਹੜਾ ਪਰਿਵਾਰ ਆ, ਪਰਿਵਾਰ ਇਹ ਚਾਹੁੰਦਾ ਆ ਕਿ ਜਿਹੜਾ ਬੰਦਾ ਆ ਜਿਹੜਾ ਹਿੱਟ ਐਂਡ ਰਨ ਕਰਕੇ ਭੱਜਿਆ ਆ, ਚਾਰ ਬੰਦਿਆਂ ਨੂੰ ਮਾਰ ਕੇ ਭੱਜਿਆ ਆ, ਉਹਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਕੀਤਾ ਜਾਵੇ, ਤਾਂ ਕਿ ਇਹਨਾਂ ਦੇ ਪਰਿਵਾਰ ਦੇ ਜੀ ਤਾਂ ਚਲ ਗਏ ਆ ਔਰ ਬਾਕੀ ਕਿਸੇ ਪਰਿਵਾਰ ਦਾ ਜੀ ਜਿਹੜਾ ਆ ਉਹ ਆਪਣੀ ਉਹ ਜਾਨ ਤੋਂ ਹੱਥ ਕਿਸੇ ਨੂੰ ਨਾ ਧੋਣਾ ਪਵੇ।
ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਮੈਡਮ, SHO ਸਾਹਿਬ ਆਏ ਸੀਗੇ, ਆਸ਼ਵਾਸਨ ਇਹਨਾਂ ਨੇ ਇਹੀ ਦਿੱਤਾ ਸਾਨੂੰ ਬਈ ਕੋਈ ਗੱਲ ਨਹੀਂ, ਅਸੀਂ ਕਾਰਵਾਈ ਜਿਹੜੀ ਆ ਕਰ ਦਿੰਦੇ ਆ, ਤੁਸੀਂ ਸਾਨੂੰ ਇੱਧਰ ਉਲਝਾਓਗੇ ਤੇ ਸਾਡਾ ਟਾਈਮ ਇੱਧਰ ਖਰਾਬ ਹੋਊਗਾ, ਨਹੀਂ ਤਾਂ ਤੁਹਾਡੇ ਤੇ ਪਰਚਾ ਕਰ ਦਾਂਗੇ, 300 ਹਾਈਵੇ ਰੋਕਣ ਦਾ ਪਰਚਾ ਕਰ ਦਾਂਗੇ। ਪਰ ਜਿਨ੍ਹਾਂ ਦੇ ਪਰਿਵਾਰ ਦੇ ਜੀ ਚਲ ਗਏ ਆ, ਉਹਨਾਂ ਦੇ ਪਰਚਾ ਹੋਰ ਕਰ ਦੇਣ। ਔਰ ਜਿਹੜੀ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਆ ਵੀ ਉੱਥੋਂ ਜਾ ਕੇ ਬੰਦੇ ਫੜ ਕੇ ਲਿਆਉਣਾ, ਜਿੱਥੇ ਦੇ ਨੰਬਰ ਦੀ ਗੱਡੀ ਹੈਗੀ ਆ, ਉਹ ਨਹੀਂ ਕਰਦੇ ਕਿ ਤੁਹਾਡੇ ਤੇ ਪਰਚਾ ਕਰ ਦਾਂਗੇ।